ਫਿਰੋਜ਼ਪੁਰ 'ਚ ਜ਼ੋਰਦਾਰ ਧਮਾਕਾ। ਰਾਤੀ ਕਰੀਬ ਸਵਾ ਕੁ 8 ਵਜੇ ਪਾਕਿਸਤਾਨ ਵੱਲੋਂ ਫਿਰੋਜ਼ਪੁਰ ਤੇ ਡ੍ਰੋਨ ਹਮਲਾ ਕੀਤਾ ਗਿਆ ਤੇ ਫਿਰੋਜ਼ਪੁਰ ਦੀ ਮਿਲਟਰੀ ਨੇ ਇਸ ਡਰੋਨ ਨੂੰ ਅਸਮਾਨ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਤੇ ਕੁਝ ਦੇਰ ਬਾਅਦ ਇਹ ਡਰੋਨ ਫਿਰੋਜ਼ਪੁਰ ਦੇ ਪਿੰਡ ਖੇਮਾ ਖਾਈ ਦੇ ਵਿੱਚ ਇੱਕ ਘਰ ਤੇ ਜਾ ਡਿੱਗਿਆ, ਜਿੱਥੇ ਇੱਕ ਔਰਤ ਖਾਣਾ ਬਣਾ ਰਹੀ ਸੀ ਤੇ ਉਹ ਬੁਰੀ ਤਰ੍ਹਾਂ ਇਸ ਦੀ ਅੱਗ ਦੀ ਲਪੇਟ ਵਿੱਚ ਆ ਗਈ। ਜਦੋਂ ਉਸ ਦਾ ਪਤੀ ਤੇ ਉਸ ਦਾ ਲੜਕਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਉਹਨਾਂ ਨੂੰ ਵੀ ਇਸ ਅੱਗ ਨੇ ਝੁਲਸ ਲਿਆ ਤੇ ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਜੇਰੇ ਇਲਾਜ ਹਸਪਤਾਲ ਦਾਖਲ ਕਰਾਇਆ ਤੇ ਜਿੱਥੇ ਔਰਤ ਦੀ ਹਾਲਤ ਗੰਭੀਰ ਹੈ ਤੇ ਉਸ ਦਾ ਪਤੀ ਤੇ ਲੜਕਾ ਖਤਰੇ ਤੋਂ ਬਾਹਰ ਹਨ। ਇਸ।